ਅਸੀਂ ਮੋੜੇ ਸੀਗੇ ਗੱਡੀ ਬੜੀ ਤੇਜ਼ ਸੀਗੀ ਉਹ ਗੱਡੀ ਵਾਲਾ ਦੋਨਾਂ ਨੂੰ ਸਾਈਡ ਮਾਰ ਗਿਆ ਇਹ ਹੁਣ ਬਦਾਰੇ ਮੌਗੇ ਦੋਨੇ ਪुलिस ਦਾ ਲੈ ਗਿਆ ਡਰਾਈਵਰ ਦਾ ਫੜ ਲਿਆ ਜੀ ਡਰਾਈਵਰ ਫੜ ਲਿਆ ਜੀ ਹਾਂਜੀ ਹਾਂਜੀ ਗੱਡੀ ਫੜੀ ਸੋ ਮੋੜੇ ਜਾ ਕੇ ਹਾਂਜੀ ਨਦੀ ਹੋਈ ਦਾਰੂ ਪੀਤੀ ਹੋਈ ਹਾਂਜੀ ਦਾਰੂ ਪੀਤੀ ਹੋਣੀ ਹੈ ਜੀ ਗੱਡੀ ਦੇ ਵਿੱਚ ਪਈ ਹੈ ਬਹੁਤ ਪੰਜ ਹਾਂਜੀ ਅੱਛਾ ਜੀ ਗੱਡੀ ਵਾਲੇ ਦਾਰੂ ਪੀਤੇ ਹੋਏ ਸੀ ਅੱਛਾ ਹੋਰ ਜੀ ਦੋ ਹੀ ਆਠਾ ਉਰ ਦੇ ਸੀ ਹਾਂ ਨੇ ਇੱਕ ਤਾਂ ਪਾਲੋਂ ਦੱਸ ਜੀ ਹਾਂਜੀ ਭਾਜੀ ਕੀ ਨਾਮ ਆ ਤੁਹਾਡਾ ਮੈਂ ਨਾ ਵਿੱਕੀ ਆ ਜੀ ਅਸੀਂ ਜਾਂਨੇ ਸੀ ਕੰਮ ਤੋਂ ਤੇ ਗੱਡੀ ਵਾਲਾ ਸਾਈਡ ਮਾਰ ਗਿਆ ਇਹ ਪਿੱਛੇ ਸੀ ਦੋ ਜਣੇ ਅਸੀਂ ਮੋਰੇ ਸੀਗੇ ਗੱਡੀ ਬੜੀ ਤੇਜ਼ ਸੀਗੀ ਉਹ ਗੱਡੀ ਵਾਲਾ ਦੋਨੋਂ ਸਾਈਡ ਮਾਰ ਗਿਆ ਇਹ ਹੁਣ ਬਜਾ ਮੋਗੇ ਦੋਨੇ ਘ੍ਰੀਸ ਦਾ ਲੈ ਗਿਆ ਡਰਾਈਵਰ ਦਾ ਫੜ ਲਿਆ ਜੀ ਡਰਾਈਵਰ ਫੜ ਲਈ ਹਾਂਜੀ ਹਾਂਜੀ ਗੱਡੀ ਫਾਲੀ ਸੋ ਮੋਰੇ ਜਾ ਕੇ ਹਾਂਜੀ दारू ਪੀਤੀ ਹੋਈ ਆ ਦਾਰੂ ਪੀਤੀ ਹੋਈ ਹਾਂਜੀ ਦਾਰੂ ਪੀਤੀ ਹੋਣੀ ਆ ਜੀ ਗੱਡੀ ਦੇ ਵਿੱਚ ਪਈ ਆ ਫੋਟੋ ਹਾਂਜੀ ਹਾਂਜੀ ਅੱਛਾ ਜੀ ਗੱਡੀ ਵਾਲੇ ਦਰੂ ਪੀਤੇ ਹੋਏ ਅੱਛਾ ਹੁਰ ਜੀ ਦੋਹੇ ਅੱਛਾ ਹੁਰ ਦੇ ਸਕੇ ਹਾਂ ਨਿਆ ਇੱਕ ਤਾਂ ਪਾਲੋਂ ਦੱਸ ਜੀ ਕਿੰਨਾ ਘੰਟੇ ਟਾਈਮ ਲੱਗਿਆ ਇਹ ਅਸੀਂ ਜੀ ਪਹਿਲਾ ਸਟਾਪ ਨਿਕਲੇ ਸੀਗੇ 7:30 ਵਜੇ ਅੱਛਾ ਜੀ ਹਾਂ ਜੀ ਇਹ ਹੋਇਆ ਪੌਣੇ 11 ਵਜੇ ਸ਼ਾਮ ਦੇ ਟਾਈਮ ਪੌਣੇ 8 ਵਜੇ ਪੌਣੇ ਹੋ ਗਏ 3 3 ਘੰਟੇ ਹਾਂ ਜੀ ਹਾਂ ਜੀ ਤਿੰਨ ਚਾਰ ਘੰਟੇ ਹੋ ਗਏ ਬੋਡੀ ਲੈ ਗਏ ਆ ਹਾਂਜੀ ਕੌਲੀ ਲੇਗੇਜ ਗੱਡੀ ਹਾਂਜੀ ਸਰ ਅੱਜ ਐਕਸੀਡੈਂਟ ਹੋਇਆ ਹੈ ਕਿ ਆਪਣੇ ਪੁਲ ਦੇ ਉੱਪਰ ਥਾਣੇ ਦੇ ਸਾਹਮਣੇ ਤੇ ਦੋ ਆਪਣੇ ਬਾਈਕ ਸਵਾਰ ਜਿਹੜੇ ਆ ਉਹਨਾਂ ਦਾ ਕਾਰ ਦੇ ਨਾਲ ਐਕਸੀਡੈਂਟ ਹੋਇਆ ਤੇ ਉਹਨਾਂ ਦੀਆਂ ਮੌਕੇ ਤੇ ਹੀ ਮੌਤ ਹੋ ਗਈ ਬਾਕੀ ਜਿਹੜੀ ਅਸੀਂ ਸਾਰੇ ਕਾਗਜ਼ੇ ਚ ਲੈ ਲਈਏ ਗੱਡੀ ਤੇ ਬੰਦਾ ਵੀ ਕਾਗਜ਼ੇ ਤੇ ਲੈ ਲਿਆ ਤੇ ਅਗਲੀ ਤਿੱਤੀ ਜਾ ਔਰ ਦੋਨਾਂ ਦੀ ਹੋ ਗਈ ਹਾਂ ਮੌਕੇ ਤੇ ਬਰਨਦੀ ਰਹੀ ਕੋਈ ਨਹੀਂ ਪਛਾਣ ਹੋਇਆ ਕਿੱਥੇ ਨਹੀਂ ਇਹ ਹਲੇ ਪੂਰਾ ਨਹੀਂ ਹੈ ਪੂਰਾ ਆਇਡੈਂਟੀਫਾਈਡ ਨਹੀਂ ਹੋਇਆ ਕਾਈ ਕਰ ਰਹੇ ਆ ਜੀ ਤੇ ਕਰ ਰਹੇ ਹਾਂ ਕਾਰੀ ਤੇ ਦੀ ਇਹ ਬਾਈਕ ਤੇ ਸੀ ਬਾਈਕ ਤੇ ਵੀ ਕਹਿੰਦੇ ਅਕ ਲਾ ਗਈ ਬਾਈਕ ਨੂੰ ਹਾਂ ਉਹ ਨਾਲ ਪੇਜ ਦਾ ਰਿੰਗਣ ਦਾ ਨਾ ਟੈਂਕੀ ਨੂੰ ਤੇ ਟੈਂਕੀ ਨਾਲ ਕਸਰਾ ਕੇ ਸਰਦੇ ਨਾਲ ਨਾ ਪੈਟਰੋਲ ਕਰਕੇ ਪਾਇਦੇ ਉਹ ਨਾਲ